ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਆਪਣੇ ਲਈ ਜ਼ੋਰਦਾਰ ਤਾੜੀਆਂ ਲਾ ਦਿਓ। ਐਡੀ ਗਰਮੀ 'ਚ ਤੁਸੀਂ ਅਹ, ਇੰਨੀ ਵੇਟ ਕਰਦੇ ਹੋ, ਇੰਨਾ ਟਾਈਮ ਬੈਠੇ ਰਹਿੰਦੇ ਹੋ, ਇਹ ਤੁਹਾਡੇ ਧੰਨ ਜਿਗਰੇ ਨੇ। ਗੱਡੀ ਤੋਂ ਇੱਥੇ ਤੱਕ ਆਉਣ ਲੱਗਿਆ ਟੈਨਸ਼ਨ ਪਈ ਸੀ ਵੀ ਗਰਮੀ ਬੜੀ ਹੋਣੀ, ਪਰ ਤੁਹਾਨੂੰ ਵੇਖ ਕੇ ਹੁਣ ਨਹੀਂ ਲੱਗਦੀ ਪਈ। ਸੋ ਸਾਰਿਆਂ ਨੂੰ ਅਹ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਮੇਰੀਆਂ ਭੈਣਾਂ ਨੂੰ। Thank you so ਮੱਚ, ਤੁਸੀਂ ਇੰਨਾ ਪਿਆਰ ਕਰਦੇ ਹੋ ਤੇ ਤੁਹਾਡੇ ਪਿਆਰ ਕਰਕੇ ਮੈਂ ਇੱਥੇ ਖੜੀ ਹਾਂ ਤੇ ਵਾਹਿਗੁਰੂ ਜੀ ਕਰਨ ਕਿ ਇਹ ਪਿਆਰ ਇਦਾਂ ਹੀ ਬਣਿਆ ਰਵੇ। ਆਪਣੇ ਪਰਿਵਾਰ ਦੀ ਸ਼ੁਕਰਗੁਜ਼ਾਰ ਹਾਂ, ਸੱਚੇ ਪਾਤਸ਼ਾਹ ਦੀ ਸ਼ੁਕਰਗੁਜ਼ਾਰ ਹਾਂ ਕਿ ਇੰਨੇ ਸਾਲ ਹੋ ਗਏ ਨੇ, ਤੁਸੀਂ ਅੱਜ ਵੀ ਓਨਾ ਪਿਆਰ ਕਰਦੇ ਹੋ, ਤਾਂ ਹੀ ਤੁਸੀਂ ਏਡੀ ਗਰਮੀ 'ਚ ਬੈਠੇ ਹੋ। ਅਹ ਜਿੰਨੇ ਵੀ ਮੇਰੇ ਵੀਰ ਕੈਮਰੇ ਤੇ ਨੇ, ਸਾਊਂਡ, ਸਾਡੀ ਸਾਰੀ ਟੀਮ, ਮਿਊਜ਼ੀਸ਼ੀਅਨ ਵੀਰ, ਸਿਕਿਉਰਿਟੀ, ਸਾਰੇ ਪਿੱਛੇ ਜਿਹੜੇ ਅਹ, ਕੰਧਾਂ ਤੇ ਬੈਠੇ ਨੇ, ਇੱਧਰ ਟਰੈਕਟਰਾਂ ਤੇ, ਸੋ ਸਾਰਿਆਂ ਦਾ ਅਹ, ਮੈਂ ਸ਼ੁਕਰਾਨਾ ਕਰਦੀ ਹਾਂ ਤੇ ਸਾਰਿਆਂ ਨੂੰ ਜੀ ਆਇਆਂ ਕਹਿੰਦੀ ਹਾਂ। ਤੁਹਾਡੀਆਂ ਫਰਮਾਇਸ਼ਾਂ ਹੋਣਗੀਆਂ, ਜਿਹੜੇ ਜਿਹੜੇ ਗਾਣੇ ਤੁਸੀਂ ਕਹੋਗੇ ਆਪਾਂ ਸਾਰੇ ਗਾਣੇ ਨੇ ਰਲ ਮਿਲ ਕੇ ਗਾਵਾਂਗੇ, ਤੁਸੀਂ ਵੀ ਗਾਓਗੇ, ਮੈਂ ਵੀ ਗਾਵਾਂਗੀ। ਸੋ ਬਾਬਾ ਜੀ ਦੇ ਅ, ਦਰਬਾਰ ਤੇ ਆਪਾਂ ਸਾਰੇ ਇਕੱਠੇ ਹਾਂ, ਉਹਨਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਿ ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਉਹਨਾਂ ਨੂੰ ਯਾਦ ਕਰੀਏ ਜਿਨ੍ਹਾਂ ਕਰਕੇ ਆਪਾਂ ਸਾਰੇ ਇੱਥੇ ਬੈਠੇ ਹਾਂ। ਉਸ ਤੋਂ ਬਾਅਦ ਜਿਹੜਾ ਜਿਹੜਾ ਗਾਣਾ ਤੁਸੀਂ ਕਹੋਗੇ ਆਪਾਂ ਸਾਰੇ ਤੁਹਾਨੂੰ ਸੁਣਾ ਕੇ ਜਾਣੇ ਅੱਜ। ਸਾਡੇ ਭਾਜੀ ਜ਼ੋਰਦਾਰ ਤਾੜੀਆਂ ਲਾ ਦਿਓ ਕਰੀ, ਬਲਵਿੰਦਰ ਪੱਖੋਕੇ। ਅਸੀਂ ਅੱਗੇ ਗੱਲਾਂ ਕਰਦੇ ਸਾਂ, ਚਾਹੇ ਕੋਈ ਵੀ ਆਰਟਿਸਟ ਹੈ, ਭਾਜੀ ਨੇ ਵੇਖਿਆ ਸਾਰਿਆਂ ਨੂੰ ਸ਼ੁਰੂ ਹੁੰਦੇ, ਜਦੋਂ ਮੈਂ ਆਵਾਜ਼ ਪੰਜਾਬ ਦੀ ਸੀ, ਸੋ ਉਦੋਂ ਦੇ ਅਸੀਂ ਅ, ਜਾਣਦੇ ਹਾਂ ਇਹਨਾਂ ਨੂੰ, ਵੇਖਿਆ ਵੀ ਕਿੰਨੀ ਸਾਰੀ ਸਾਰੀ ਰਾਤ ਉੱਥੇ ਜਾਗਦੇ ਬੈਠੇ ਸੜਕਾਂ ਤੇ। ਕੋਈ ਵੀ ਬੰਦਾ, ਕੋਈ ਵੀ ਕੰਮ ਹੈ, ਮਿਹਨਤ ਤੋਂ ਬਿਨਾਂ ਤੇ ਪਰਿਵਾਰ ਦੇ ਸਾਥ ਤੋਂ ਬਿਨਾਂ ਤੁਸੀਂ ਅੱਗੇ ਨਹੀਂ ਆ ਸਕਦੇ। ਸੋ ਕਰਮਾਂ ਵਾਲਿਓ ਜਿਨ੍ਹਾਂ ਦਾ ਪਰਿਵਾਰ ਸਾਥ ਦਿੰਦਾ। ਤੇ ਮੈਂ ਅੱਜ ਕਵਾਂਗੀ ਵੀ ਕਿ ਅ, ਜਿੰਨੀਆਂ ਵੀ ਮੇਰੀਆਂ ਭੈਣਾਂ ਇੱਥੇ ਬੈਠੀਆਂ ਨੇ, ਛੋਟੀਆਂ ਬੱਚੀਆਂ ਨੇ, ਸੋ ਇੱਕ ਕੁੜੀ ਦੇ ਲਈ ਹੋਰ ਵੀ ਜ਼ਿਆਦਾ ਔਖਾ ਹੁੰਦਾ ਹੈ, ਮੁੰਡਿਆਂ ਲਈ ਤਾਂ ਚਲੋ ਹੁੰਦਾ ਹੀ ਹੈ, ਪਰ ਕੁੜੀਆਂ ਲਈ ਥੋੜਾ ਜ਼ਿਆਦਾ ਔਖਾ ਹੋ ਜਾਂਦਾ ਹੈ। ਕਿਸੇ ਵੀ ਫੀਲਡ 'ਚ ਜਦੋਂ ਤੁਸੀਂ ਅੱਗੇ ਜਾਣਾ ਹੋਵੇ, ਇਕੱਲੇ ਬੰਦੇ ਦਾ ਤੁਰਨਾ ਬੜਾ ਔਖਾ ਹੈ। ਜਦੋਂ ਪਰਿਵਾਰ ਦਾ ਸਾਥ ਹੁੰਦਾ ਹੈ ਸੋ ਬੜਾ ਈਜ਼ੀ ਹੋ ਜਾਂਦਾ ਹੈ। ਪਰ ਉੱਥੇ ਅ, ਜਿੱਥੇ ਮੈਂ ਪਰਿਵਾਰ ਨੂੰ ਕਹਿੰਦੀ ਆ, ਮਾਪਿਆਂ ਨੂੰ ਕਹਿੰਦੀ ਆ ਕਿ ਆਪਣੀਆਂ ਅ, ਬੇਟੀਆਂ ਦਾ, ਆਪਣੇ ਬੱਚਿਆਂ ਦਾ ਸਾਥ ਦਿਓ, ਉੱਥੇ ਉੱਥੇ ਨਾਲ ਨਾਲ ਚਾਹੇ ਉਹ ਮੁੰਡੇ ਨੇ ਚਾਹੇ ਉਹ ਕੁੜੀਆਂ ਨੇ, ਉਹਨਾਂ ਨੂੰ ਵੀ ਮੈਂ ਹਮੇਸ਼ਾ ਕਹਿੰਦੀ ਹੁੰਦੀ ਆ ਕਿ ਤੁਸੀਂ ਵੀ ਆਪਣੇ ਮਾਪਿਆਂ ਦਾ ਮਾਣ ਇੰਨਾ ਕੁ ਵਧਾਓ ਕਿ ਉਹਨਾਂ ਨੂੰ ਤੁਹਾਡਾ ਸਾਥ ਦੇਣ ਲੱਗਿਆਂ ਔਖਾ ਨਾ ਲੱਗੇ। ਸੋ ਰਲ ਮਿਲ ਕੇ ਇਹ ਕੋਈ ਵੀ ਕੰਮ ਹੈ। ਹਾਂ, ਅੱਲਾਹੂ ਅੱਲਾਹੂ ਅੱਲਾਹੂ। ਔਖੇ ਪੈਂਡੇ ਲੰਮੀਆਂ ਰਾਵਾਂ ਇਸ਼ਕ ਦੀਆਂ, ਦਰਦ ਜਿਗਰ ਸਖਤ ਸਜ਼ਾਵਾਂ ਇਸ਼ਕ ਦੀਆਂ। ਅੱਲਾਹੂ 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 ਅੱਲਾਹ ਅੱਲਾਹੂ ਅੱਲਾਹ
ਅੱਲਾਹੂ ਅੱਲਾਹੂ ਅੱਲਾਹ ਅੱਲਾਹੂ ਅੱਲਾਹ ਅੱਲਾਹੂ ਅੱਲਾਹੂ ਅੱਲਾਹ ਅੱਲਾਹੂ ਅੱਲਾਹ
ਅੱਲਾਹੂ ਅੱਲਾਹੂ ਅੱਲਾਹ ਅੱਲਾਹੂ ਅੱਲਾਹ ਅੱਲਾਹੂ ਅੱਲਾਹੂ ਅੱਲਾਹ ਅੱਲਾਹੂ ਅੱਲਾਹ। ਔਖੇ ਪੈਂਡੇ ਲੰਮੀਆਂ ਰਾਵਾਂ ਇਸ਼ਕ ਦੀਆਂ, ਦਰਦ ਜਿਗਰ ਸਖਤ ਸਜ਼ਾਵਾਂ ਇਸ਼ਕ ਦੀਆਂ। ਅੱਲਾਹੂ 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 ਅੱਲਾਹ ਅੱਲਾਹੂ ਅੱਲਾਹ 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 ਅੱਲਾਹੂ ਅੱਲਾਹੂ ਅੱਲਾਹ ਅੱਲਾਹੂ ਅੱਲਾਹ। ਇਸ ਤੋਂ ਪਹਿਲਾਂ ਕਿ ਤੁਹਾਡੀ ਪਸੰਦ ਦੇ ਗਾਣੇ ਸ਼ੁਰੂ ਕਰੀਏ, ਇੱਕ ਵਾਰੀ ਫਿਰ ਤੋਂ ਸਾਰੇ ਪਿੰਡ ਵਾਸੀਆਂ ਦਾ, ਸਾਰੇ ਇਲਾਕਾ ਨਿਵਾਸੀਆਂ ਦਾ, ਸਾਰੇ ਕਮੇਟੀ ਮੈਂਬਰਸ ਦਾ, ਸਾਰਿਆਂ ਦਾ thanks ਕਰਦੀ ਹਾਂ। ਹਾਂ, ਮੈਂ ਕਹਿੰਦੀ ਉਹੀ ਗਾਣਾ ਸ਼ੁਰੂ ਕਰੀਏ ਜਿਹਦੇ ਕਰਕੇ ਤੁਸੀਂ ਕੌਰ ਬੀ ਬਣਾਇਆ। ਕਿਹਨੇ ਕਿਹਨੇ ਸੁਣਿਆ ਪੀਜ਼ਾ ਹਟ ਗਾਣਾ? ਵੈਸੇ ਮੈਨੂੰ ਇਹ ਗੱਲ ਪੁੱਛਣੀ ਨਹੀਂ ਚਾਹੀਦੀ। ਅੱਜ ਆਪਣਾ ਪਿੰਡਾਂ ਦੀ ਗੱਲਬਾਤ, ਮੈਂ ਗਾਣਿਆਂ ਦੇ ਨਾਲ ਨਾਲ ਗੱਲਾਂ ਬੜੀਆਂ ਸੁਣਾਉਂਦੀ ਆ। ਮੇਰੇ ਭਰਾ ਘਰ ਜਾ ਕੇ ਕਹਿੰਦੇ ਬਸ ਕਰਿਆ ਕਰ, ਤੂੰ ਗੱਲਾਂ ਬੜੀਆਂ ਸੁਣਾਉਂਦੀ ਹੈ, ਪਰ ਜ਼ਰੂਰੀ ਏ। ਜਦੋਂ ਇਹ ਗਾਣਾ ਆਇਆ ਸੀ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਮਿਲਿਆ।
ਉਦੋਂ ਮੈਨੂੰ ਇਹ ਫਿਕਰ ਹੁੰਦੀ ਸੀ ਉਦੋਂ ਮੈਨੂੰ ਇਹ ਫਿਕਰ ਹੁੰਦੀ ਸੀ ਕਿ ਗਾਣਾ ਤੇ ਮੇਰਾ ਇੱਕ ਆਇਆ, ਹੁਣ ਮੈਂ ਪ੍ਰੋਗਰਾਮ ਤੇ ਜਾ ਕੇ ਗਾਵਾਂਗੀ ਕੀ? ਪਰ ਉਸ ਤੁਸੀਂ ਇੱਕ ਗਾਣੇ ਨੂੰ ਇੰਨਾ ਪਿਆਰ ਦਿੱਤਾ ਕਿ ਜਦੋਂ ਕਿਸੇ ਮੇਲੇ ਤੇ ਐਂਟਰੀ ਕਰਦੀ ਸੀ ਮੈਂ, ਉਹ ਜਦੋਂ ਲਿਖਿਆ ਹੁੰਦਾ ਸੀ ਪੋਸਟਰ ਤੇ ਕੌਰ ਬੀ ਪੀਜ਼ਾ ਹੱਟ ਵਾਲੀ, ਸੋ ਉਹ ਮੈਨੂੰ ਬੜਾ ਵਧੀਆ ਲੱਗਦਾ ਸੀ। ਸਮੇਂ-ਸਮੇਂ ਦੇ ਹਿਸਾਬ ਨਾਲ ਤੁਸੀਂ ਇੱਕ ਮੈਨੂੰ ਵੱਖਰੇ ਨਾਮ ਦਿੰਦੇ ਰਹੇ, ਕੌਰ ਬੀ ਪਰਾਂਦੇ ਵਾਲੀ, ਮਿੱਤਰਾਂ ਦੇ ਬੂਟ ਵਾਲੀ। ਸੋ ਇਹ ਤੁਹਾਡਾ ਪਿਆਰ ਹੈ ਜੀ, ਜਿੱਦਾਂ ਵੀ ਬੋਲਦਾ ਆਪਾਂ ਨੂੰ ਚੰਗਾ ਲੱਗਦਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਆਪਣੇ ਲਈ ਲਾ ਦਿਓ। ਹਾਂ, ਆ ਬੱਦਲ ਚੜ ਕੇ ਆ ਗਿਆ, ਲੈ ਆਈਆਂ ਕਣੀਆਂ, ਮੈਨੂੰ ਮੌਸਮ ਮੌਸਮ ਲੱਗਦਾ ਉਹਦੀ ਜਾਨ ਤੇ ਬਣੀਆਂ। ਉਹਨੂੰ ਮੀਂਹ ਦੀਆਂ ਕਣੀਆਂ ਜਾਪਦੀਆਂ ਜਿਵੇਂ ਲੂਣ ਫੱਟ ਤੇ। ਉਹ ਕਰਾਂ ਵੇਟ ਮੈਂ ਪੀਜ਼ਾ ਹੱਟ ਤੇ, ਤੇ ਜੱਟ ਖੜਾ ਵੱਟ ਤੇ। ਇੱਕ ਵਾਰੀ ਆਪਣੇ ਪਿੰਡਾਂ ਲਈ ਤਾੜੀ ਲਾ ਦਿਓ। ਆਪਾਂ ਸਾਰੇ ਹੀ ਵੱਟਾਂ ਵਾਲੇ ਆ, ਸੋ ਆਪਾਂ ਸਮਝ ਸਕਦੇ ਆ ਕਿ ਕਿੰਨੀ ਮਿਹਨਤ ਕਰਦੇ ਆ ਸਾਰੇ ਪਿੰਡਾਂ ਵਾਲੇ। ਮੇਰੇ ਡੈਡੀ ਹੁਣੀ ਵੀ ਨੇ, ਉਹਨਾਂ ਨੂੰ ਵੀ ਸ਼ੌਂਕ ਏ। ਇੱਕ ਹੋਰ ਗੱਲ ਕਰਦੀ ਆ ਦਲੇਰੀ ਦੀ, ਬਾਪੂ ਜੀ ਹੁਣੀ ਤੇ ਬੈਠੇ ਨੇ, ਸਾਰੀ ਸਾਰੀ ਰਾਤ ਜਦੋਂ ਪਾਣੀ ਲਾਉਂਦੇ ਨੇ ਉਹ ਤਾਂ। ਕੱਲ ਨਾ ਸਾਡੇ ਇੱਕ ਚੰਡੀਗੜ੍ਹ ਹੀ ਗੱਲ ਚੱਲਦੀ ਸੀ, ਸਾਡਾ ਗਰੁੱਪ ਸੀ ਉੱਥੇ, ਕਿਤੇ ਸੱਪ ਸੁੱਪ ਵੇਖ ਲਿਆ ਕਿਸੇ ਨੇ ਤੇ ਡਰ ਗਏ, ਸੱਪ ਆ ਗਿਆ। ਮੈਂ ਕਿਹਾ ਵੀ ਕਿੱਡੀ ਦਲੇਰੀ ਏ ਬਾਪੂ ਹੋਣਾ ਚ ਕਿ ਤੁਸੀਂ ਵੱਟਾਂ ਦੇ ਸੱਪ ਤੁਰਦੇ ਹੁੰਦੇ ਨੇ, ਉੱਥੇ ਹੀ ਪਾਣੀ ਲਾਉਂਦੇ ਰਹਿੰਦੇ ਹੋ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ, ਸਲੂਟ ਹੈ ਜੀ। ਉਹ ਕਰਾਂ ਵੇਟ ਮੈਂ ਪੀਜ਼ਾ ਹੱਟ ਤੇ, ਜੱਟ ਖੜਾ ਵੱਟ ਤੇ। ਕਰਾਂ ਵੇਟ ਮੈਂ ਪੀਜ਼ਾ ਹੱਟ ਤੇ, ਜੱਟ ਖੜਾ ਵੱਟ ਤੇ। ਕਰਾਂ ਵੇਟ ਮੈਂ ਪੀਜ਼ਾ ਹੱਟ ਤੇ, ਜੱਟ ਖੜਾ ਵੱਟ ਤੇ। ਉਹ ਫਿਕਰਾਂ ਦੇ ਨਾਲ ਮਰ ਹੈ, ਮੈਂ ਮਰਾਂ ਜੱਟ ਤੇ। ਕਰਾਂ ਵੇਟ ਮੈਂ ਪੀਜ਼ਾ ਹੱਟ ਤੇ, ਜੱਟ ਖੜਾ ਵੱਟ ਤੇ। ਉਹ ਕਰਾਂ ਵੇਟ ਮੈਂ ਪੀਜ਼ਾ ਹੱਟ ਤੇ, ਜੱਟ ਖੜਾ ਵੱਟ ਤੇ। ਕਰਾਂ ਵੇਟ ਮੈਂ ਪੀਜ਼ਾ ਹੱਟ ਤੇ, ਜੱਟ ਖੜਾ ਵੱਟ ਤੇ। ਕਿਆ ਬਾਤ ਹੈ ਜੀ, ਜ਼ੋਰਦਾਰ ਤਾੜੀਆਂ ਲਾ ਦਿਓ। ਮੈਂ ਕਹਿੰਦੀ ਨੀਲਾ ਪਰਨਾ ਬੰਨਿਆ ਭਾਜੀ ਹੁਣਾਂ ਨੇ, ਇਹਨਾਂ ਲਈ ਜ਼ੋਰਦਾਰ ਤਾੜੀਆਂ ਲਾ ਦਿਓ। ਮੈਂ ਕਹਿੰਦੀ ਗਰਮੀ 'ਚ ਖੜਨਾ ਬਹਿਣਾ ਔਖਾ ਹੈ ਤੇ ਉਹ ਭੰਗੜਾ ਪਾਉਂਦੇ ਪਏ ਨੇ। ਤਾੜੀਆਂ ਦੀ ਆਵਾਜ਼ ਘੱਟ ਆਈ, ਉਹਨਾਂ ਦਾ ਭੰਗੜਾ ਏਡਾ ਸੋਹਣਾ। ਆ ਜਾਓ ਜੀ। ਕਰਾਂ ਵੇਟ ਮੈਂ ਪੀਜ਼ਾ ਹੱਟ ਤੇ, ਜੱਟ ਖੜਾ ਵੱਟ ਤੇ। ਕਰਾਂ ਵੇਟ ਮੈਂ ਪੀਜ਼ਾ ਹੱਟ ਤੇ, ਜੱਟ ਖੜਾ ਵੱਟ ਤੇ। ਉਹ ਫਿਕਰਾਂ ਦੇ ਨਾਲ ਮਰ ਹੈ, ਮੈਂ ਮਰਾਂ ਜੱਟ ਤੇ। ਕਰਾਂ ਵੇਟ ਮੈਂ ਪੀਜ਼ਾ ਹੱਟ ਤੇ, ਜੱਟ ਖੜਾ ਵੱਟ ਤੇ, ਉਹ ਕਰਾਂ ਵੇਟ ਮੈਂ ਪੀਜ਼ਾ ਹੱਟ ਤੇ, ਜੱਟ ਖੜਾ ਵੱਟ ਤੇ। ਹੋਏ ਬੱਲੇ ਬੱਲੇ ਬਈ ਸ਼ੌਂਕਣ ਮੇਲੇ ਦੀ, ਬੱਲੇ ਬੱਲੇ ਬਈ ਸ਼ੌਂਕਣ ਮੇਲੇ ਦੀ, ਬੱਲੇ ਬੱਲੇ ਬਈ ਸ਼ੌਂਕਣ ਮੇਲੇ ਦੀ, ਬੱਲੇ ਬੱਲੇ ਬਈ ਸ਼ੌਂਕਣ ਮੇਲੇ ਦੀ। ਪੈਰ ਧੋ ਕੇ ਝਾਂਜਰਾਂ ਪਾਉਂਦੀ ਮੇਲ ਦੀ ਆਉਂਦੀ ਬਈ ਸ਼ੌਂਕਣ, ਬੱਲੇ ਬੱਲੇ ਬਈ ਸ਼ੌਂਕਣ ਮੇਲੇ ਦੀ, ਬੱਲੇ ਬੱਲੇ ਬਈ ਸ਼ੌਂਕਣ ਮੇਲੇ ਦੀ, ਬੱਲੇ ਬੱਲੇ ਬਈ ਸ਼ੌਂਕਣ ਮੇਲੇ ਦੀ, ਬੱਲੇ ਬੱਲੇ ਬਈ ਸ਼ੌਂਕਣ ਮੇਲੇ ਦੀ। ਹੋਏ ਅੰਬਰਸਰੀਆ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ, ਅੰਬਰਸਰੀਆ ਮੁੰਡਿਆ ਵੇ ਕੱਚੀਆਂ ਕਲੀਆਂ ਨਾ ਤੋੜ। ਲੈ ਅੰਮ੍ਰਿਤਸਰ ਦੀ ਗੱਲ ਕਰਦੇ ਆ, ਇੱਕ ਵਾਰੀ ਤਾੜੀਆਂ ਆਪਣੇ ਲਈ ਲਾਓ ਤੁਸੀਂ ਜ਼ਰਾ। ਜਦੋਂ ਵੀ ਗੱਲ ਪ੍ਰੋਗਰਾਮਾਂ ਦੀ ਚੱਲਦੀ ਨਾ, ਜਦੋਂ ਅੰਮ੍ਰਿਤਸਰ ਦਾ ਨਾਮ ਆਉਂਦਾ ਨਾ, ਉਦੋਂ ਸਪੈਸ਼ਲੀ ਗੱਲ ਚੱਲਦੀ ਹੈ ਵੀ ਆਹ ਜਿਹੜੀ ਭੀੜ ਏ ਇੱਥੇ ਹੀ ਹੁੰਦੀ। ਉਸ ਤੋਂ ਬਾਅਦ ਇੱਕ ਹੋਰ ਤੁਹਾਡੀ ਖਾਸ ਗੱਲ ਦੱਸਦੀ ਹਾਂ, ਪਰ ਮੈਨੂੰ ਬੜਾ ਵਧੀਆ ਲੱਗਦਾ ਕਿਉਂਕਿ ਪਹਿਲਾਂ ਹੀ ਖੁਸ਼ੀ ਹੁੰਦੀ ਜਦੋਂ ਇੱਥੇ ਆਉਣਾ ਹੁੰਦਾ ਨਾ, ਕਿ ਪਤਾ ਭਾਵੇਂ ਗਰਮੀ, ਭਾਵੇਂ ਮੀਂਹ, ਭਾਵੇਂ ਹਨੇਰੀ, ਜੋ ਮਰਜ਼ੀ, ਉੱਥੇ ਸੇ ਸਾਰਿਆਂ ਨੇ ਇਕੱਠੇ ਹੋਣਾ ਹੀ ਹੋਣਾ। ਉਸ ਤੋਂ ਬਾਅਦ ਪ੍ਰੋਗਰਾਮ ਤੋਂ ਬਾਅਦ ਸਾਰੇ ਜਿਹੜੇ ਛੱਡਣ ਜਾਂਦੇ ਨੇ ਪਿੱਛੇ ਤੱਕ, ਉਹ ਚੀਜ਼ ਇੱਥੇ ਹੀ ਹੁੰਦੀ ਏ। ਤਾੜੀ ਲਾ ਦੇ ਇੱਕ ਵਾਰੀ। ਮੇਰੀ ਮੰਮੀ ਵੀ ਅੰਮ੍ਰਿਤਸਰ ਨਹੀਂ, ਵੈਸੇ ਅਸੀਂ ਉਹਨੂੰ ਜਾ ਕੇ ਦੱਸਦੇ ਹੁੰਦੇ ਆ ਸਾਰੀਆਂ ਗੱਲਾਂ। ਇਹ ਜਿਹੜਾ ਤੁਸੀਂ ਮਾਹੌਲ ਬਣਾਇਆ ਨਾ, ਮੈਂ ਵਾਰ-ਵਾਰ ਇਹੀ ਕਹਿਣਾ ਵੀ ਮੇਰੇ ਲਈ ਨਹੀਂ, ਆਪਣੇ ਲਈ ਤਾੜੀ ਲਾਓ ਭਾਈ। ਤੁਸੀਂ ਬੈਠੇ ਹੋ ਤੇ ਤਾਂ ਹੀ ਮੈਂ ਗਾ ਰਹੀ ਹਾਂ, ਕਿਉਂਕਿ ਜਦੋਂ ਸੁਣਨ ਵਾਲੇ ਇੰਨਾ ਪਿਆਰ ਦਿੰਦੇ ਨੇ ਤਾਂ ਹੀ ਗਾਇਆ ਜਾਂਦਾ। ਇੱਕ ਗੱਲ ਮੈਂ ਹਮੇਸ਼ਾ ਕਰਦੀ ਹਾਂ, ਕਿਉਂਕਿ ਕਰਨੀ ਬਣਦੀ ਹੈ, ਕਿਤੇ ਵੀ ਚਲੇ ਜਾਓ ਤੁਸੀਂ ਦੁਨੀਆ ਦੇ ਕਿਸੇ ਕੋਨੇ 'ਚ ਵੀ, ਕੈਨੇਡਾ, ਅਮਰੀਕਾ, ਸਾਰੀ ਜਗ੍ਹਾ ਜਾ ਕੇ ਵੇਖ ਲਿਆ, ਪਰ ਜਿਹੜਾ ਆ ਇੱਥੇ ਮਾਹੌਲ ਹੈ ਨਾ, ਇਹ ਕਿਤੇ ਨਹੀਂ ਮਿਲਦਾ। ਆ ਜਿਹੜਾ ਪਿੱਛੇ ਆਪਾਂ ਕੰਧਾਂ ਤੇ ਬਹਿ ਗਏ, ਟਰੈਕਟਰਾਂ ਦੇ ਉੱਧਰ ਖੜੇ ਹੋਏ, ਗੱਡੀਆਂ ਤੇ ਬੈਠੇ ਨੇ, ਸੋ ਇਹ ਜਿਹੜਾ ਇਹ ਜਿਹੜਾ ਕੰਮ ਇਹ ਆਪਾਂ ਹੀ ਕਰ ਸਕਦੇ ਹਾਂ, ਆਪਣੇ ਪਿੰਡਾਂ ਵਾਲੇ ਕਰ ਸਕਦੇ ਹਾਂ। ਮੈਂ ਫਿਰ ਤੋਂ ਕਵਾਂਗੀ ਕਿ thank you so ਮੱਚ, ਤੁਸੀਂ ਇੰਨੀ ਗਰਮੀ ਦੇ ਵਿੱਚ ਇੰਨੇ ਪਿਆਰ ਨਾਲ ਬਹਿ ਕੇ ਸੁਣਦੇ ਪਏ ਹੋ। ਹਾਂ ਨਾ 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 ਨਾ। ਵੇ ਨੈਰੋ ਸਲਵਾਰ ਸੂਟ ਰੈੱਡ ਮੁੰਡਿਆ, ਕਰਾਚੀ ਦੀ ਕਮਾਨ ਜਈ ਥਰੈਡ ਮੁੰਡਿਆ। ਕਿਆ ਬਾਤ ਹੈ, ਮੈਨੂੰ ਸਮਝ ਨਹੀਂ ਲੱਗੀ ਵੀ ਆਵਾਜ਼ ਇੱਧਰੋਂ ਜ਼ਿਆਦੀ ਆਈ ਕਿ ਉੱਧਰੋਂ ਆਈ, ਵੇਖ ਲੈਂਦੇ ਕਿੱਧਰੋਂ ਆਈ। ਵੇ ਨੈਰੋ ਸਲਵਾਰ ਸੂਟ ਰੈੱਡ ਮੁੰਡਿਆ। ਬਈ ਆਹ ਤਾਂ ਸਨੈਪਚੈਟ ਬਣਦੀ ਹੈ, ਆਹ ਸਨੈਪਚੈਟ ਤਾਂ ਬਣਦੀ, ਆਪਾਂ ਨਹੀਂ ਟਲਣਾ, ਬਰਾਬਰੀ ਚਾਹੀਦੀ। ਸਾ ਸਾਰਿਆਂ ਦੀ ਮੈਨੂੰ ਲੱਗਦਾ ਸਨੈਪਚੈਟ ਔਨ ਹੋ ਗਈ ਹੁਣ, ਮੈਨੂੰ ਨਹੀਂ ਲੱਗਦਾ ਕੋਈ ਵੀ ਇੱਥੇ ਇਹੋ ਜਿਹਾ ਹੋਏਗਾ ਜਿਹੜਾ ਸਨੈਪਚੈਟ ਨਹੀਂ ਚਲਾਉਂਦਾ। ਉਹ ਨੈਰੋ ਸਲਵਾਰ ਸੂਟ ਰੈੱਡ ਮੁੰਡਿਆਂ, ਕਰਾਚੀ ਦੀ ਕਮਾਨ ਜਈ ਵੇ ਰਿੰਗ ਵਿੱਚ ਨਗ ਜੜੇ। ਤੁਸੀਂ ਤੇ ਸਾਰੇ ਹੀ ਬਰਾਬਰ ਹੋਏ, ਕੋਈ ਨਹੀਂ ਘੱਟ। ਪਰ ਹੁਣ ਇਹ ਤਾੜੀ ਦੀ ਆਵਾਜ਼ ਵੀ ਇੰਨੀ ਹੋਈ ਆਉਣੀ ਚਾਹੀਦੀ ਤੁਹਾਡੀ ਸਾਰਿਆਂ ਦੀ, ਤੁਹਾਡੇ ਆਪਣੇ ਲਈ। ਵੇ ਨੈਰੋ ਸਲਵਾਰ ਸੂਟ ਰੈੱਡ ਮੁੰਡਿਆਂ, ਕਰਾਚੀ ਦੀ ਕਮਾਨ ਜਈ ਰੈੱਡ ਮੁੰਡਿਆਂ। ਵੇ ਰਿੰਗ ਵਿੱਚ ਨਗ ਜੜੇ ਸਵਾ ਲੱਖ ਦੇ, ਵਾਈਟ ਗੋਲਡ ਦੀ ਵੰਗ ਵੀਣੀ ਵਿੱਚ ਛਣਕੇ। ਮੈਂ ਵੀ ਗਾਣਿਆਂ 'ਚ ਗਾਉਂਦੀ ਹਾਂ, ਪਾਉਂਦੀ ਪੁੰਦੀਆਂ ਨਹੀਂ ਹੈ ਨਹੀਂ ਇੰਨੇ ਪੈਸੇ ਭਰਾਵਾ। ਚੇਤਾ ਆ ਜਾਂਦਾ ਫਿਰ ਮੈਨੂੰ ਕੋਈ ਨਾ ਕੋਈ ਗੱਲ ਯਾਦ ਆ ਜਾਂਦੀ ਹੈ। ਜਦੋਂ ਪੀਜ਼ਾ ਹੱਟ ਗਾਣਾ ਕੀਤਾ, ਜਦੋਂ ਸਾਰੇ ਕਹਿਣ ਲੱਗੇ ਕੌਰ ਵੀ ਪੀਜ਼ਾ ਹੱਟ ਵਾਲੀ, ਮੈਂ ਕਿਹਾ ਇੰਨੇ ਪੈਸੇ ਤੇ ਹੈ ਨਹੀਂ, ਪਿੰਡੋਂ ਚੰਡੀਗੜ੍ਹ ਕਿਰਾਇਆ ਲਾਉਣ ਨੂੰ ਤੇ ਔਖੇ ਹੋਏ ਹੁੰਦੇ ਆ, ਪੀਜ਼ਾ ਹੱਟ ਮੈਂ ਕਿੱਥੇ ਲੈ ਲਿਆ। ਪਰ ਇਹ ਤੁਹਾਡਾ ਪਿਆਰ ਹੈ, ਇੰਨੇ ਸਾਲਾਂ 'ਚ ਜਿੰਨਾ ਕੁਝ ਵੀ ਲਿਆ ਕੀਤਾ, ਇਹ ਇਸੇ ਕਰਕੇ ਹੈ ਕਿ ਜਿਹੜਾ ਤੁਸੀਂ ਹਜੇ ਵੀ ਪਿਆਰ ਕਰਦੇ ਹੋ। ਵੇ ਰਿੰਗ ਵਿੱਚ ਨਗ ਜੜੇ ਸਵਾ ਲੱਖ ਤੇ, ਵਾਈਟ ਗੋਲਡ ਦੀ ਵੰਗ ਵੀਣੀ ਵਿੱਚ ਛਣਕੇ। ਵੇਖ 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 ਮੁੰਡਿਆਂ ਦੀ ਜਾਨ ਨਿਕਲੇ, ਨਿਕਲੇ ਜਦੋਂ ਵੀ ਜੱਟੀ। ਕਿਆ ਬਾਤ ਹੈ। ਮੈਨੂੰ ਸਾਰੇ ਕਹਿੰਦੇ ਹੁੰਦੇ ਸੀ ਏਡੀ ਕੁ ਤੂੰ ਜੱਟੀ, ਸਾਰੇ ਗਾਣੇ ਜੱਟੀ ਜੱਟੀ ਕਰਦੀ ਰਹਿੰਦੀ। So thank you so much. ਮੈਨੂੰ ਲੱਗਦਾ ਜੇ ਮੈਂ ਐਡੀ ਕੁ ਤਾਂ ਹੀ ਇੰਨਾ ਪਿਆਰ ਮਿਲਿਆ, ਜੇ ਕਿਤੇ ਬਾਹਲੀ ਹੁੰਦੀ ਛੇ ਸੱਤ ਫੁੱਟ ਉਹਨੂੰ ਵਿਆਹ ਵੀ ਕਰ ਦੇਣਾ ਸੀ ਘਰਦਿਆਂ ਨੇ। So thank you so much. ਮੈਂ ਇਹ ਗੱਲ ਕਹਿਣ ਦਾ ਮੇਰਾ ਮਤਲਬ ਇਹ ਵੇ ਕਿ ਕਦੇ ਵੀ ਆਪਣੇ ਆਪ ਨੂੰ ਘੱਟ ਨਾ ਸਮਝੋ ਕਿਸੇ ਤੋਂ, ਕਦੇ ਵੀ ਆਪਣੇ ਆਪ ਨੂੰ ਨਾ ਨਿੰਦੋ। ਸੋ ਤੁਸੀਂ ਜੋ ਵੀ ਹੋ, ਪਰਮਾਤਮਾ ਨੇ ਤੁਹਾਨੂੰ ਇੰਨੀ ਸੋਹਣੀ ਲਾਈਫ ਦਿੱਤੀ ਹੈ, ਇੰਨਾ ਸੋਹਣਾ ਪਰਿਵਾਰ ਦਿੱਤਾ, ਸੋ ਆਪਣੇ ਆਪ ਨੂੰ ਹਮੇਸ਼ਾ ਟੌਰ 'ਚ ਰਿਹਾ ਕਰੋ ਵੀ ਮੈਂ ਅਗਲੇ ਤੋਂ ਵੱਧ ਹੀ ਹਾਂ, ਕਿਸੇ ਤੋਂ ਘੱਟ ਨਹੀਂ ਆਪਾਂ। ਹਾਂ, ਉਹ ਨੈਰੋ ਸਲਵਾਰ ਸੂਟ ਰੈੱਡ ਮੁੰਡਿਆਂ, ਕਰਾਚੀ ਦੀ ਕਮਾਨ ਜੈਥੇ ਰੈੱਡ ਮੁੰਡਿਆ।
ਓਏ ਹੋਏ ਓਏ ਹੋਏ।
ਨਾ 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 ਨਾ। ਨੈਰੋ ਸਲਵਾਰ ਸੂਟ ਰੈੱਡ ਮੁੰਡਿਆ, ਕਰਾਚੀ ਦੀ ਕਮਾਨ ਜੈਥੇ ਰੈੱਡ ਮੁੰਡਿਆ। ਵੇ ਨੈਰੋ ਸਲਵਾਰ ਸੂਟ ਰੈੱਡ ਮੁੰਡਿਆ, ਕਰਾਚੀ ਦੀ ਕਮਾਨ ਜੈਥੇ ਰੈੱਡ ਮੁੰਡਿਆ। ਰਿੰਗ ਵਿੱਚ ਨਗ ਜੜੇ ਸਵਾ ਲੱਖ ਦੇ, ਰਿੰਗ ਵਿੱਚ ਨਗ ਜੜੇ ਸਵਾ ਲੱਖ ਦੇ। ਵਾਈਟ ਗੋਲਡ ਦੀ ਵੰਗ ਵੀਣੀ ਵਿੱਚ ਛਣਕੇ। ਵੇਖ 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 ਮੁੰਡਿਆਂ ਦੀ ਜਾਨ ਨਿਕਲੇ, ਨਿਕਲੇ ਜਦੋਂ ਵੀ ਜੱਟੀ ਅੱਤ ਬਣ ਕੇ। ਵੇਖ ਵੇਖ ਮੁੰਡਿਆਂ ਦੀ ਜਾਨ ਨਿਕਲੇ, ਨਿਕਲੇ ਜਦੋਂ ਵੀ ਜੱਟੀ ਅੱਤ ਬਣ ਕੇ। ਵੇਖ ਵੇਖ ਮੁੰਡਿਆਂ ਦੀ ਜਾਨ ਨਿਕਲੇ, ਨਿਕਲੇ ਜਦੋਂ ਵੀ ਜੱਟੀ ਅੱਤ ਬਣ ਕੇ।
ਗੱਲ ਗੱਲ ਇੱਥੇ ਤੁਹਾਡੀ ਨਾ ਕਰੀਏ ਤੇ ਫਿਰ ਗੱਲ ਨਹੀਂ ਬਣਦੀ, ਹਨਾ? ਉਹ ਲੱਗੇ ਕਟਰੀਨਾ ਤੋਂ ਵੀ ਕੈਮ ਸੋਹਣੀਏ, ਨੀ ਕਿੱਡਾ ਵੱਡਾ ਪਾਲਿਆ ਏ ਵਹਿਮ ਸੋਹਣੀਏ। ਆਪਣੇ ਹੀ ਮੂੰਹੋਂ ਮੀਆਂ ਮਿੱਠੂ ਬਣੀ ਜਾਵੇਂ, ਆਖੇ ਬੜੇ ਮਹਿੰਗੇ ਮੇਰੇ ਸੂਟ ਆਉਂਦੇ ਆ। ਸੱਚੀ ਬੜੇ ਮਹਿੰਗੇ ਨੇ ਸੂਟ, ਬਚ ਕੇ ਰਿਹਾ ਕਰੋ। ਜਿਹੜੇ ਵੀਰ ਵਿਆਹੇ ਨੇ ਸੋ ਉਹਨਾਂ ਨੂੰ ਤਾਂ ਪਤਾ ਹੋਣਾ ਕਿ ਭੈਣਾਂ ਸਾਡੀਆਂ ਬੈਠੀਆਂ। ਅੱਗੇ ਕਈਆਂ ਦੇ ਮੈਨੂੰ ਇਹ ਮੈਸੇਜ ਆਉਂਦੇ ਕਿ ਕੀ ਸਿਆਪਾ ਪਾ ਦਿੰਦੇ ਹੋ ਸੂਟ ਪਾ ਕੇ, ਸਾਨੂੰ ਵੀ ਲਿਆਉਣਾ ਪੈਂਦਾ। ਹਾਂ, ਹੁਣ ਤੁਸੀਂ ਕਹਿਣਾ ਇਹ ਗੱਲਾਂ ਜ਼ਿਆਦੀਆਂ ਸੁਣਾਉਂਦੀ ਏ। ਜੇ ਤੁਸੀਂ ਕਹੋਗੇ ਤੇ ਗੱਲਾਂ ਕਰੀ ਜਾਵਾਂ ਨਾ। ਹਾਂ, ਇੱਕ ਗੱਲ ਹੋਰ ਕਹਿਣ ਲੱਗੀ ਆ ਮੈਂ, ਸੂਟਾਂ ਦੀ ਗੱਲ ਚੱਲੀ ਐ, ਸੋ ਮੈਂ ਕਈ ਵਾਰੀ ਦੋ ਸੌ ਪੰਜ ਸੌ ਦਾ ਸੂਟ ਵੀ ਪਾ ਲੈਂਦੀ ਹਾਂ। ਇੱਕ ਇੱਕ ਦਿਨ ਮੈਨੂੰ ਕਿਸੇ ਨੇ ਇਹ ਲਿਖਿਆ ਕਿ ਪੰਜ ਸੌ ਦਾ ਤੇ ਸੂਟ ਪਾਇਆ ਹੈ ਐਡੇ। ਨਹੀਂ ਨਹੀਂ, ਸਾਡੇ ਪਾਤੜਾਂ ਤੋਂ ਮਿਲਦੇ ਨੇ। ਆ ਵੀਰ ਮੇਲਾ ਤਾਂ ਬਾਹਲਾ ਹੀ ਅੱਕਿਆ, ਕਹਿੰਦਾ ਨਹੀਂ ਪੰਜ ਸੌ ਦਾ ਕੋਈ ਸੂਟ ਨਹੀਂ ਹੁੰਦਾ। ਸੋ ਮਿਲਦੇ ਨੇ ਵੀਰ ਜੀ ਹੈ। ਸੋ ਭੈਣਾਂ ਮੇਰੀਆਂ ਬੈਠੀਆਂ ਨੇ, ਮੈਂ ਇਹ ਨਹੀਂ ਕਹਿਣਾ ਕਿ ਉਹਨਾਂ ਨੂੰ ਸੂਟਾਂ, ਕਿਉਂਕਿ ਕੁੜੀਆਂ ਦੀ ਤੇ ਸੂਟਾਂ ਦੀ ਤੇ ਫੁਲਕਾਰੀਆਂ ਦੀ ਗੱਲ ਮੈਂ ਅਕਸਰ ਕਰਦੀ ਹਾਂ, ਸੋ ਉਹ ਵੀ ਚੀਜ਼ਾਂ ਜ਼ਰੂਰੀ ਨੇ, ਪਰ ਪਿਆਰ ਨਾਲ ਹੀ ਜਿੰਨਾ ਕੁ ਵਾਰਾ ਖਾਂਦਾ ਉਹਨਾਂ ਕੁ ਵਿਚਾਰਿਆਂ ਤੋਂ ਲੈ ਲਿਆ। ਹਾਂ, ਉਹ ਲੱਗੇ ਕਟਰੀਨਾ ਤੋਂ ਵੀ ਕੈਮ ਸੋਹਣੀਏ, ਨੀ ਕਿੱਡਾ ਵੱਡਾ ਪਾਲਿਆ ਏ ਵਹਿਮ ਸੋਹਣੀਏ। ਆਪਣੇ ਹੀ ਮੂੰਹ ਮੀਆਂ ਮਿੱਠੂ ਬਣੀ ਜਾਵੇਂ, ਆਖੇ ਬੜੇ ਮਹਿੰਗੇ ਮੇਰੇ ਸੂਟ ਆਉਂਦੇ ਆ। ਜਿੰਨੇ ਵਿੱਚ ਬੱਲੀਏ ਤੂੰ ਸਾਰੀ ਸੱਜਦੀ, ਉਹਨੇ ਚ ਤਾਂ ਮਿੱਤਰਾਂ ਦੇ
ਬੂਟ ਆਉਂਦੇ ਆ, ਬੂਟ ਆਉਂਦੇ ਆ,
ਉਹਨੇ ਚ ਤਾਂ ਮਿੱਤਰਾਂ ਦੇ ਜਿੰਨੇ ਵਿੱਚ ਬੱਲੀਏ ਤੂੰ ਸਾਰੀ ਸੱਜਦੀ, ਉਹਨੇ ਚ ਤਾਂ ਮਿੱਤਰਾਂ ਦੇ
ਬੂਟ ਆਉਂਦੇ ਆ।
ਉਹ ਲੱਗੇ ਕਟਰੀਨਾ ਤੋਂ ਵੀ ਕੈਮ ਸੋਹਣੀਏ, ਨੀ ਕਿੱਡਾ ਵੱਡਾ ਪਾਲਿਆ ਏ ਵਹਿਮ ਸੋਹਣੀਏ।
ਕਿੱਡਾ ਵੱਡਾ ਪਾਲਿਆ ਏ ਵਹਿਮ ਸੋਹਣੀਏ, ਕਿੱਡਾ ਵੱਡਾ ਪਾਲਿਆ ਏ ਵਹਿਮ ਸੋਹਣੀਏ।
ਲੱਗੇ ਕਟਰੀਨਾ ਤੋਂ ਵੀ ਕੈਮ ਸੋਹਣੀਏ, ਨੀ ਕਿੱਡਾ ਵੱਡਾ ਪਾਲਿਆ ਏ ਵਹਿਮ ਸੋਹਣੀਏ। ਆਪਣੇ ਹੀ ਮੂੰਹ ਮੀਆਂ ਮਿੱਠੂ ਬਣੀ ਜਾਵੇਂ, ਆਪਣੇ ਹੀ ਮੂੰਹ ਮੀਆਂ ਮਿੱਠੂ ਬਣੀ ਜਾਵੇਂ। ਆਖੇ ਬੜੇ ਮਹਿੰਗੇ ਮੇਰੇ ਸੂਟ ਆਉਂਦੇ ਆ। ਜਿੰਨੇ ਵਿੱਚ ਜਿੰਨੇ ਵਿੱਚ ਜਿੰਨੇ ਵਿੱਚ ਬੱਲੀਏ ਤੂੰ ਸਾਰੀ ਸੱਜਦੀ, ਉਹਨੇ ਚ ਤਾਂ ਮਿੱਤਰਾਂ ਦੇ ਬੂਟੇ ਆਉਂਦੇ ਆ। ਜਿੰਨੇ ਵਿੱਚ ਬੱਲੀਏ ਤੂੰ ਸਾਰੀ ਸੱਜਦੀ, ਉਹਨੇ ਚ ਤਾਂ ਮਿੱਤਰਾਂ ਦੇ ਬੂਟੇ ਆਉਂਦੇ ਆ। ਜਿੰਨੇ ਵਿੱਚ ਬੱਲੀਏ ਤੂੰ ਸਾਰੀ ਸੱਜਦੀ, ਉਹਨੇ ਚ ਤਾਂ ਮਿੱਤਰਾਂ ਦੇ ਬੂਟੇ ਆਉਂਦੇ ਆ। ਨਾ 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 ਨਾ। ਚੰਨ ਚਾਨਣੀ ਰਾਤ ਮਹਿਰਮਾ, ਟਿਮਟਿਮਾਉਂਦੇ ਤਾਰੇ। ਚੰਨ ਚਾਨਣੀ ਰਾਤ ਮਹਿਰਮਾ, ਟਿਮਟਿਮਾਉਂਦੇ ਤਾਰੇ। ਪਿਛਲੀ ਗਲੀ ਵਿੱਚ ਆ ਜਾ ਸੋਹਣਿਆ, ਸੌਂ ਗਏ ਪਿੰਡ ਦੇ ਸਾਰੇ। ਚੰਨ ਚਾਨਣੀ ਰਾਤ ਮਹਿਰਮਾ ਟਿਮਟਿਮਾਉਂਦੇ ਤਾਰੇ। ਹੋਏ। ਸੌ ਸੌ ਵਾਟ ਦਾ ਬੱਲਬ ਹਰ ਇੱਕ ਗਲੀ ਮੋੜ ਤੇ ਜਗਦਾ। ਕਹਿੰਦੇ ਵਾਹਿਗੁਰੂ ਕਹਿ ਕੇ ਚੱਕ ਲੋ ਜੇ ਕੋਈ ਸ਼ੱਕੀ ਲੱਗਦਾ।
ਜੇ ਕੋਈ ਸ਼ੱਕੀ ਲੱਗਦਾ, ਜੇ ਕੋਈ ਸ਼ੱਕੀ ਲੱਗਦਾ।
ਸੌ ਸੌ ਵਾਟ ਦਾ ਬੱਲਬ ਹਰ ਇੱਕ ਗਲੀ ਮੋੜ ਤੇ ਜਗਦਾ। ਕਹਿੰਦੇ ਵਾਹਿਗੁਰੂ ਕਹਿ ਕੇ ਚੱਕ ਲੋ ਜੇ ਕੋਈ ਸ਼ੱਕੀ ਲੱਗਦਾ। ਮੈਂ ਕਦੀ।